ਜੀ ਬਜੇ ਕਟੋਰੋਂ ਕਿ ਪਿੰਡ ਅਮਰਗੜ੍ਹ ਦੇ ਵਿੱਚ ਲੜਾਈ ਝਗੜਾ ਹੋਇਆ, ਜਿਹਦੇ ਵਿੱਚ ਪਰਮਜੀਤ ਸਿੰਘ ਹੈਗਾ, ਉਹਦੀ ਡੈਥ ਹੋ ਗਈ ਹੈ ਤੇ ਉਹਦੀ ਵਾਈਫ ਹੈ ਪਰਮਜੀਤ ਕੌਰ, ਇੰਜਰਡ ਹੋ ਗਈ ਹੈ। ਮੌਕੇ ਤੇ ਆਏ ਆ, ਦੇਖਿਆ ਸਾਰਾ ਕੁਝ। ਇਹ ਜਿਹੜਾ ਹੈਗਾ ਮਨਜੀਤ ਸਿੰਘ ਹੈਗਾ, ਇਹ ਜਿਹਦਾ ਘਰ ਹੈ, ਉਹਦੇ ਨਾਲ ਇਹਨਾਂ ਦਾ ਮੋਬਾਈਲ ਦਾ ਲੈਣ ਦੇਣ ਸੀਗਾ। ਇਹ ਆਪਣਾ ਮੋਬਾਈਲ ਲੈਣ ਆਏ ਸੀਗੇ ਇਹਦੇ ਕੋਲੋਂ, ਤਾਂ ਉਹ ਬਹਿਸ ਬਹਿਸ ਦੇ ਵਿੱਚ ਉਹ ਮਨਜੀਤ ਸਿੰਘ ਨੇ ਕਿਰਪਾਨ ਕੱਢ ਲੈਂਦੀ ਤੇ ਕਿਰਪਾਨਾਂ ਮਾਰੀਆਂ। ਜਿਹੜਾ ਮ੍ਰਿਤਕ ਹੈਗਾ ਪਰਮਜੀਤ ਸਿੰਘ, ਉਹਦੇ ਸਿਰ ਦੇ ਵਿੱਚ ਵਾਰ ਕੀਤੇ ਆ ਤੇ ਜਿਹੜੀ ਪਰਮਜੀਤ ਉਹ ਇੰਜਰਡ ਹੈ, ਉਹਦੀਆਂ ਬਾਹਾਂ ਤੇ ਵਾਰ ਕਿਰਪਾਨ ਦੇ ਲੱਗੇ ਆ ਤੇ ਦੇਖ ਰਹੇ ਸੀ ਸਾਰਾ ਮੌਕਾ।
ਇਹ ਮੋਬਾਈਲ ਕਿੰਨੇ ਦਾ ਸੀਗਾ ਜੀ?
ਮੋਬਾਈਲ ਤਾਂ ਇਹਨਾਂ ਦਾ ਜਿਹੜਾ ਮ੍ਰਿਤਕ ਹੈਗਾ ਪਰਮਜੀਤ ਸਿੰਘ, ਇਹਦਾ ਮੋਬਾਈਲ ਸੀਗਾ ਤੇ ਉਹ ਆਪਣਾ ਮੋਬਾਈਲ ਲੈਣ ਤੋਂ ਆਏ ਸੀਗੇ।
ਸਰ, ਮੋਬਾਈਲ ਮਨਜੀਤ ਤੱਕ ਕਿਵੇਂ ਪਹੁੰਚਦਾ ਜੀ?
ਉਹ ਇਹੋ ਦੱਸਦੇ ਹੈਗੇ ਕਿ ਕੱਲ ਜਾਂ ਪਰਸੋਂ ਇਹਦਾ ਜਿਹੜਾ ਮਨਜੀਤ ਸਿੰਘ ਹੈਗਾ, ਇੱਕ ਮ੍ਰਿਤਕ ਹੈ, ਇਹਦਾ ਮੁੰਡਾ ਰਲ ਕੇ ਮੋਬਾਈਲ ਕਿਤੇ ਨਹੀਂ ਆਪਸ ਵਿੱਚ ਹੀ ਵੇਚਦਾ ਸੀਗਾ ਤੇ ਉਹ ਮੋਬਾਈਲ ਲੈਣ ਆਏ ਸੀ ਆਪਣਾ, ਇਸੇ ਦੌਰਾਨ ਦੀ ਬਹਿਸ ਹੋ ਗਈ।
ਸਰ, ਮ੍ਰਿਤਕ ਦਾ ਮੁੰਡਾ ਭੁਪਿੰਦਰ ਕਿੱਥੇ ਹੈ ਜੀ ਹੁਣ?
ਉਹ ਭੁਪਿੰਦਰ ਵੀ ਇੱਥੇ ਹੀ ਆ, ਸਾਡੇ ਕੋਲ ਹੀ ਆ।
ਠੀਕ ਹੈ ਜੀ।
ਇਹ ਮੋਬਾਈਲ ਕਿੰਨੇ ਦਾ ਸੀਗਾ ਜੀ?
ਇਹ ਤੁਹਾਨੂੰ ਉਹੀ ਦੱਸਣਗੇ ਕਿੰਨੇ ਦਾ ਸੀਗਾ।
ਦੱਸਿਆ ਨਹੀਂ ਪਤਾ ਲੱਗਿਆ ਨਹੀਂ?
ਮੋਬਾਈਲ। ਮੋਬਾਈਲ ਤਾਂ ਹੁਣ ਮੈਂ ਕਿਹਾ 10,000 ਦਾ ਮੋਬਾਈਲ ਦੱਸ ਦੇ।
ਸੀਗਾ, ਪਤਾ ਲੱਗ ਰਿਹਾ। 10,000।
ਮਤਲਬ ਵੇਚ ਦਿੱਤਾ ਸੀ?
ਵੇਚ ਦਿੱਤਾ ਸੀ।
ਠੀਕ ਹੈ, ਠੀਕ, thank you.
ਕਿਰਪਾਨ ਮਾਰਿਆ ਸੀ?
ਕਿਰਪਾਨ ਦੇ ਬਾਕੀ।
ਮਾਮਲਾ ਕਿੱਧਰ BNS?
ਹਾਂ, ਬਿਲਕੁਲ, BNS ਦੇ ਤਹਿਤ ਜੋ ਵੀ ਧਾਰਾਵਾਂ ਬਣਦੀਆਂ ਸੀ, ਬਿਆਨ ਲਿਖੇ ਆ, ਬਿਆਨ ਲਿਖ ਕੇ FIR ਕਰ ਲੱਗੇ ਆ।
ਸਰ, ਜਿਸ ਹਥਿਆਰ ਨਾਲ ਕਤਲ ਕੀਤਾ ਉਹ ਮਿਲ ਗਿਆ ਜੀ?
ਨਹੀਂ, ਉਹ ਹਥਿਆਰ ਲੈ ਕੇ ਹੀ ਭੱਜ ਗਿਆ।
ਜੀ।
ਭਾਲ ਜਾਰੀ ਹੈ, ਅਸੀਂ ਫੜ ਲੈਣਾ ਜਲਦੀ।
ਸਿਰਫ ਮਨਜੀਤ ਦੇ ਮੁੰਡਾ ਵੀ ਸੀ ਨਾਲ?
ਮਨਜੀਤ ਤਾਂ ਹੈਗਾ ਅਨਮੈਰਿਡ ਛੜਾ ਉਹ ਤਾਂ 42 ਸਾਲ ਦਾ, ਉਹਦੀ ਮੈਰਿਜ ਨਹੀਂ ਹੋਈ। ਹਾਂਜੀ।
ਸਰ, ਜਿਹੜਾ ਭੁਪਿੰਦਰ, ਉਹਨੇ ਆਪਣੇ ਫਾਦਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਕਿ ਨਹੀਂ?
ਨਹੀਂ, ਭੁਪਿੰਦਰ ਮੌਕੇ ਤੇ ਹੈ ਨਹੀਂ ਸੀ।
ਮੌਕੇ ਤੇ?
ਹਾਂ, ਉਹ ਆਪਣੇ ਘਰ ਹੀ।